ਲੋਕ ਸਭਾ ਚੋਣਾਂ ਦੇ ਵਿਚਕਾਰ ਫਾਰਮ 17C ਅਚਾਨਕ ਕਿਉਂ ਚਰਚਾ ਦੇ ਵਿੱਚ ਆਇਆ? ਕੀ ਇਹ ਇੰਨਾ ਜ਼ਰੂਰੀ ਹੋ ਗਿਆ ਕਿ ਇਸ ਦੇ ਅੰਕੜੇ ਜਨਤਕ ਕਰਨੇ ਬੇਹੱਦ ਲਾਜ਼ਮੀ ਹੋ ਗਏ ਨੇ? ਆਖਿਰ ਚੋਣ ਕਮਿਸ਼ਨ ਇਹਨਾਂ ਨੂੰ ਅਪਲੋਡ ਕਿਉਂ ਨਹੀਂ ਕਰ ਰਿਹਾ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦਵਾਂਗੇ, ਜੁੜੇ ਰਹੋ on air ਦੇ ਨਾਲ। ਫਾਰਮ 17C, ਜਿਸ ਨੂੰ ਲੈ ਕੇ ਇਹ ਸਾਰਾ ਵਿਵਾਦ ਖੜਾ ਹੋਇਆ ਹੈ। ਦੱਸ ਦਈਏ ਕਿ ਚੋਣ ਐਕਟ 1961 ਦੇ ਤਹਿਤ ਚੋਣਾਂ ਦੌਰਾਨ ਵੋਟਰਾਂ ਦਾ ਡਾਟਾ ਦੋ ਫਾਰਮਾਂ ਦੇ ਵਿੱਚ ਭਰਿਆ ਜਾਂਦਾ ਹੈ। ਪਹਿਲੇ ਫਾਰਮ ਨੂੰ 17A ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਹਰ ਬੂਥ ਤੇ ਪੋਲਿੰਗ ਅਫਸਰ ਹਰ ਵੋਟਰ ਦਾ ਵੇਰਵਾ ਦਰਜ ਕਰਦਾ ਹੈ ਤੇ ਰਜਿਸਟਰ ਤੇ ਦਸਤਖਤ ਵੀ ਕਰਦਾ ਹੈ। ਇਸ ਤੋਂ ਬਾਅਦ VOTING ਦੇ ਅੰਤ ਤੇ ਫਾਰਮ 17C ਭਰਿਆ ਜਾਂਦਾ ਹੈ। ਫਾਰਮ 17C ਦੇ ਵਿੱਚ ਪੋਲਿੰਗ ਸਟੇਸ਼ਨ ਦਾ ਨਾਮ ਅਤੇ ਨੰਬਰ, ਵਰਤੀ ਗਈ EVM ਦਾ ID number, ਉਸ ਖਾਸ ਪੋਲਿੰਗ ਸਟੇਸ਼ਨ ਲਈ ਯੋਗ ਵੋਟਰਾਂ ਦੀ ਕੁੱਲ ਗਿਣਤੀ ਅਤੇ ਹਰੇਕ VOTING machine ਦੇ ਵਿੱਚ ਦਰਜ ਵੋਟਾਂ ਵਰਗੀਆਂ ਜਾਣਕਾਰੀ ਸ਼ਾਮਿਲ ਹੁੰਦੀ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਦੁਆਰਾ VOTING ਅੰਕੜਿਆਂ ਨੂੰ ਅੰਤਿਮ ਰੂਪ ਨਾਲ ਜਾਰੀ ਕਰਨ ਨਾਲ ਜੁੜੀ ਸੁਣਵਾਈ ਤੇ ਰੋਕ ਲਗਾ ਦਿੱਤੀ ਹੈ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਅੰਕੜੇ ਪ੍ਰਕਾਸ਼ਿਤ ਕਰਨ ਦਾ ਹੁਕਮ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਦਰਅਸਲ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਮੰਗ ਕੀਤੀ ਸੀ ਕਿ ਚੋਣ ਕਮਿਸ਼ਨ ਨੂੰ VOTING ਦੇ 48 ਘੰਟਿਆਂ ਦੇ ਅੰਦਰ ਹਰ ਪੋਲਿੰਗ ਬੂਥ ਤੇ ਪਈਆਂ ਵੋਟਾਂ ਦਾ ਡਾਟਾ ਜਾਰੀ ਕਰਨਾ ਚਾਹੀਦਾ ਹੈ। ਆਪਣੀ ਪਟੀਸ਼ਨ ਦੇ ਵਿੱਚ ADR ਨੇ ਚੋਣ ਕਮਿਸ਼ਨ ਦੀ ਵੈਬਸਾਈਟ ਤੇ ਫਾਰਮ 17C ਦੀ ਸਕੈਨ ਕੀਤੀ ਕਾਪੀ ਨੂੰ ਅਪਲੋਡ ਕਰਨ ਦੀ ਵੀ ਮੰਗ ਕੀਤੀ ਸੀ। ਦਰਅਸਲ ਇਹ ਵਿਵਾਦ ਇਸ ਲਈ ਸ਼ੁਰੂ ਹੋਇਆ ਸੀ ਕਿਉਂਕਿ VOTING ਤੋਂ ਬਾਅਦ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਅੰਕੜੇ ਅੰਤਿਮ ਵੋਟਰ ਪ੍ਰਤੀਸ਼ਤ ਤੋਂ ਕਾਫੀ ਵੱਖਰੇ ਨੇ, ਜੋ ਕਿ ਕਾਫੀ ਬਾਅਦ ਦੇ ਵਿੱਚ ਜਾਰੀ ਕੀਤੇ ਗਏ। ਇਸ ਉੱਤੇ ਆਪਣੀ ਦਲੀਲ ਦਿੰਦਿਆਂ ਸੁਪਰੀਮ ਕੋਰਟ 'ਚ ਚੋਣ ਕਮਿਸ਼ਨ ਦੇ ਵੱਲੋਂ ਹਲਫਨਾਮਾ ਦਿੱਤਾ ਗਿਆ, ਜਿਸ ਦੇ ਵਿੱਚ ਚੋਣ ਕਮਿਸ਼ਨ ਨੇ ਕਿਹਾ ਕਿ ਹਰ ਪੋਲਿੰਗ ਸਟੇਸ਼ਨ ਦਾ VOTING data website ਦੇ ਉੱਤੇ ਜਨਤਕ ਕਰਨ ਦੇ ਨਾਲ ਚੋਣ ਤੰਤਰ ਦੇ ਵਿੱਚ ਭੰਬਲ ਭੂਸਾ ਪੈਦਾ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਸ਼ੀਨਰੀ ਲੋਕ ਸਭਾ ਚੋਣਾਂ ਦੇ ਲਈ ਪਹਿਲਾਂ ਹੀ ਕੰਮ ਕਰ ਰਹੀ ਹੈ। ਉੱਥੇ ਹੀ ਵਿਰੋਧੀ ਪਾਰਟੀਆਂ ਦੇ ਵੱਲੋਂ ਵੋਟ ਪਰਸੈਂਟੇਜ ਦੀ ਜਾਣਕਾਰੀ ਦੇਣ 'ਚ ਕੀਤੀ ਗਈ ਦੇਰੀ ਤੇ ਵੀ ਸਵਾਲ ਉਠਾਏ ਗਏ ਨੇ, ਜਿਸ ਦੇ ਚੱਲਦੇ ਚੋਣ ਕਮਿਸ਼ਨ ਨੇ ਵੀ ਅਜਿਹੇ ਦੋਸ਼ਾਂ ਨੂੰ ਰੱਦ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪੂਰੀ ਜਾਣਕਾਰੀ ਦੇਣਾ ਅਤੇ ਫਾਰਮ ਸੀ ਨੂੰ ਜਨਤਕ ਕਰਨਾ ਸੰਵਿਧਾਨਿਕ ਢਾਂਚੇ ਦਾ ਹਿੱਸਾ ਨਹੀਂ ਹੈ। ਇਸ ਦੇ ਨਾਲ ਪੂਰੇ ਚੋਣ ਖੇਤਰ ਦੇ ਵਿੱਚ ਗੜਬੜ ਹੋ ਸਕਦੀ ਹੈ ਤੇ ਇਸ ਡਾਟੇ ਦੀਆਂ ਸਾਰੀਆਂ ਤਸਵੀਰਾਂ ਨੂੰ ਮੋਰਫ ਕੀਤਾ ਜਾ ਸਕਦਾ ਹੈ, ਯਾਨੀ ਕਿ ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ। ਜ਼ਿਕਰਯੋਗ ਹੈ ਕਿ ਹੁਣ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਵੱਡੀ ਰਾਹਤ ਦਿੱਤੀ ਹੈ ਤੇ ਬੂਥਵਾਰ ਵੋਟ ਫੀਸਦ ਦੇ ਅੰਕੜੇ ਅਪਲੋਡ ਕਰਨ ਦੇ ਨਿਰਦੇਸ਼ ਦੇਣ ਤੋਂ ਇਨਕਾਰ ਕਰ ਦਿੱਤਾ ਹੈ। Bureau report, on air. Lok Sabha ਚੋਣਾਂ ਦੇ ਵਿਚਕਾਰ ਫਾਰਮ 17C ਅਚਾਨਕ ਕਿਉਂ ਚਰਚਾ ਦੇ ਵਿੱਚ ਆਇਆ? ਕੀ ਇਹ ਇੰਨਾ ਜ਼ਰੂਰੀ ਹੋ ਗਿਆ ਕਿ ਇਸ ਦੇ ਅੰਕੜੇ ਜਨਤਕ ਕਰਨੇ ਬੇਹੱਦ ਲਾਜ਼ਮੀ ਹੋ ਗਏ ਨੇ? ਆਖਿਰ ਚੋਣ ਕਮਿਸ਼ਨ ਇਹਨਾਂ ਨੂੰ ਅਪਲੋਡ ਕਿਉਂ ਨਹੀਂ ਕਰ ਰਿਹਾ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਦਵਾਂਗੇ, ਜੁੜੇ ਰਹੋ on air ਦੇ ਨਾਲ। ਫਾਰਮ 17C, ਜਿਸ ਨੂੰ ਲੈ ਕੇ ਇਹ ਸਾਰਾ ਵਿਵਾਦ ਖੜਾ ਹੋਇਆ ਹੈ। ਦੱਸ ਦਈਏ ਕਿ ਚੋਣ ਐਕਟ 1961 ਦੇ ਤਹਿਤ ਚੋਣਾਂ ਦੌਰਾਨ ਵੋਟਰਾਂ ਦਾ ਡਾਟਾ ਦੋ ਫਾਰਮਾਂ ਦੇ ਵਿੱਚ ਭਰਿਆ ਜਾਂਦਾ ਹੈ। ਪਹਿਲੇ ਫਾਰਮ ਨੂੰ 17A ਕਿਹਾ ਜਾਂਦਾ ਹੈ, ਜਿਸ ਦੇ ਵਿੱਚ ਹਰ ਬੂਥ ਤੇ ਪੋਲਿੰਗ ਅਫਸਰ ਹਰ ਵੋਟਰ ਦਾ ਵੇਰਵਾ ਦਰਜ ਕਰਦਾ ਹੈ ਤੇ ਰਜਿਸਟਰ ਤੇ ਦਸਤਖਤ ਵੀ ਕਰਦਾ ਹੈ। ਇਸ ਤੋਂ ਬਾਅਦ VOTING ਦੇ ਅੰਤ ਤੇ ਫਾਰਮ 17C ਭਰਿਆ ਜਾਂਦਾ ਹੈ। ਫਾਰਮ 17C ਦੇ ਵਿੱਚ ਪੋਲਿੰਗ ਸਟੇਸ਼ਨ ਦਾ ਨਾਮ ਅਤੇ ਨੰਬਰ, ਵਰਤੀ ਗਈ EVM ਦਾ ID number, ਉਸ ਖਾਸ ਪੋਲਿੰਗ ਸਟੇਸ਼ਨ ਲਈ ਯੋਗ ਵੋਟਰਾਂ ਦੀ ਕੁੱਲ ਗਿਣਤੀ ਅਤੇ ਹਰੇਕ VOTING machine ਦੇ ਵਿੱਚ ਦਰਜ ਵੋਟਾਂ ਵਰਗੀਆਂ ਜਾਣਕਾਰੀ ਸ਼ਾਮਿਲ ਹੁੰਦੀ ਹੈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਦੁਆਰਾ VOTING ਅੰਕੜਿਆਂ ਨੂੰ ਅੰਤਿਮ ਰੂਪ ਨਾਲ ਜਾਰੀ ਕਰਨ ਨਾਲ ਜੁੜੀ ਸੁਣਵਾਈ ਤੇ ਰੋਕ ਲਗਾ ਦਿੱਤੀ ਹੈ। ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਅੰਕੜੇ ਪ੍ਰਕਾਸ਼ਿਤ ਕਰਨ ਦਾ ਹੁਕਮ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਦਰਅਸਲ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਨੇ ਆਪਣੀ ਪਟੀਸ਼ਨ ਦੇ ਵਿੱਚ ਇਹ ਮੰਗ ਕੀਤੀ ਸੀ ਕਿ ਚੋਣ ਕਮਿਸ਼ਨ ਨੂੰ VOTING ਦੇ 48 ਘੰਟਿਆਂ ਦੇ ਅੰਦਰ ਹਰ ਪੋਲਿੰਗ ਬੂਥ ਤੇ ਪਈਆਂ ਵੋਟਾਂ ਦਾ ਡਾਟਾ ਜਾਰੀ ਕਰਨਾ ਚਾਹੀਦਾ ਹੈ। ਆਪਣੀ ਪਟੀਸ਼ਨ ਦੇ ਵਿੱਚ ADR ਨੇ ਚੋਣ ਕਮਿਸ਼ਨ ਦੀ ਵੈਬਸਾਈਟ ਤੇ ਫਾਰਮ 17C ਦੀ ਸਕੈਨ ਕੀਤੀ ਕਾਪੀ ਨੂੰ ਅਪਲੋਡ ਕਰਨ ਦੀ ਵੀ ਮੰਗ ਕੀਤੀ ਸੀ। ਦਰਅਸਲ ਇਹ ਵਿਵਾਦ ਇਸ ਲਈ ਸ਼ੁਰੂ ਹੋਇਆ ਸੀ ਕਿਉਂਕਿ VOTING ਤੋਂ ਬਾਅਦ ਕਮਿਸ਼ਨ ਦੇ ਵੱਲੋਂ ਜਾਰੀ ਕੀਤੇ ਗਏ ਅੰਕੜੇ ਅੰਤਿਮ ਵੋਟਰ ਪ੍ਰਤੀਸ਼ਤ ਤੋਂ ਕਾਫੀ ਵੱਖਰੇ ਨੇ, ਜੋ ਕਿ ਕਾਫੀ ਬਾਅਦ ਦੇ ਵਿੱਚ ਜਾਰੀ ਕੀਤੇ ਗਏ। ਇਸ ਉੱਤੇ ਆਪਣੀ ਦਲੀਲ ਦਿੰਦਿਆਂ ਸੁਪਰੀਮ ਕੋਰਟ 'ਚ ਚੋਣ ਕਮਿਸ਼ਨ ਦੇ ਵੱਲੋਂ ਹਲਫਨਾਮਾ ਦਿੱਤਾ ਗਿਆ, ਜਿਸ ਦੇ ਵਿੱਚ ਚੋਣ ਕਮਿਸ਼ਨ ਨੇ ਕਿਹਾ ਕਿ ਹਰ ਪੋਲਿੰਗ ਸਟੇਸ਼ਨ ਦਾ VOTING data website ਦੇ ਉੱਤੇ ਜਨਤਕ ਕਰਨ ਦੇ ਨਾਲ ਚੋਣ ਤੰਤਰ ਦੇ ਵਿੱਚ ਭੰਬਲ ਭੂਸਾ ਪੈਦਾ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮਸ਼ੀਨਰੀ ਲੋਕ ਸਭਾ ਚੋਣਾਂ ਦੇ ਲਈ ਪਹਿਲਾਂ ਹੀ ਕੰਮ ਕਰ ਰਹੀ ਹੈ। ਉੱਥੇ ਹੀ ਵਿਰੋਧੀ ਪਾਰਟੀਆਂ ਦੇ ਵੱਲੋਂ ਵੋਟ ਪਰਸੈਂਟੇਜ ਦੀ ਜਾਣਕਾਰੀ ਦੇਣ 'ਚ ਕੀਤੀ ਗਈ ਦੇਰੀ ਤੇ ਵੀ ਸਵਾਲ ਉਠਾਏ ਗਏ ਨੇ, ਜਿਸ ਦੇ ਚੱਲਦੇ ਚੋਣ ਕਮਿਸ਼ਨ ਨੇ ਵੀ ਅਜਿਹੇ ਦੋਸ਼ਾਂ ਨੂੰ ਰੱਦ ਕੀਤਾ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਪੂਰੀ ਜਾਣਕਾਰੀ ਦੇਣਾ ਅਤੇ ਫਾਰਮ ਸੀ ਨੂੰ ਜਨਤਕ ਕਰਨਾ ਸੰਵਿਧਾਨਿਕ ਢਾਂਚੇ ਦਾ ਹਿੱਸਾ ਨਹੀਂ ਹੈ। ਇਸ ਦੇ ਨਾਲ ਪੂਰੇ ਚੋਣ ਖੇਤਰ ਦੇ ਵਿੱਚ ਗੜਬੜ ਹੋ ਸਕਦੀ ਹੈ ਤੇ ਇਸ ਡਾਟੇ ਦੀਆਂ ਸਾਰੀਆਂ ਤਸਵੀਰਾਂ ਨੂੰ ਮੋਰਫ ਕੀਤਾ ਜਾ ਸਕਦਾ ਹੈ, ਯਾਨੀ ਕਿ ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ। ਜ਼ਿਕਰਯੋਗ ਹੈ ਕਿ ਹੁਣ ਸੁਪਰੀਮ ਕੋਰਟ ਨੇ ਚੋਣ ਕਮਿਸ਼ਨ ਨੂੰ ਵੱਡੀ ਰਾਹਤ ਦਿੱਤੀ ਹੈ ਤੇ ਬੂਥਵਾਰ ਵੋਟ ਫੀਸਦ ਦੇ ਅੰਕੜੇ ਅਪਲੋਡ ਕਰਨ ਦੇ ਨਿਰਦੇਸ਼ ਦੇਣ ਤੋਂ ਇਨਕਾਰ ਕਰ ਦਿੱਤਾ ਹੈ। Bureau report, on air.